ਲੈ ਫੇਸਬੁੱਕ ਦੋਸਤੋ, ਹਮੇਸ਼ਾ ਕੋਈ ਨਾ ਕੋਈ ਤੁਹਾਨੂੰ ਨਵੀਂ ਚੀਜ਼ ਦੱਸਦੇ ਹੁੰਦੇ। ਅੱਜ ਇੱਕ ਨਵੀਂ ਗੱਲ ਸਾਨੂੰ ਵੀ ਤਜਰਬਾ ਹੀ ਹੋਇਆ, ਪਤਾ ਹੀ ਲੱਗਿਆ ਤੇ ਉਹ ਦੱਸਣ ਲੱਗਿਆ ਕੰਮ ਕਰਦੇ ਕਰਦੇ ਕਾਫੀ ਸਮੇਂ ਤੋਂ। ਤੇ ਇਹ ਥੋੜ੍ਹੀ ਜਿਹੀ ਗੱਲ ਇੱਕ ਪਤਾ ਲੱਗੀ ਸਾਨੂੰ, ਹੁਣ ਦੱਸਣ ਲੱਗਿਆ ਤੇ ਉਹ ਬਿਲਕੁਲ ਵੱਖਰੀ ਗੱਲ ਆ। ਅਸੀਂ ਨਾ ਬੂਟੇ ਲਾਏ ਸੀ, ਤੁਹਾਨੂੰ ਪਹਿਲਾਂ ਪਤਾ ਸਾਰੇ ਹਨਾ, ਕਾਫੀ ਤਾਂ ਵੀਡੀਓ ਦਿਖਾਈਆਂ ਸੀ ਆਹ ਬੂਟੇ ਸਾਰੇ ਨਵੇਂ ਸਿਲਵਰ ਔਕ ਲਾਏ ਹੋਏ ਆ। ਜਿਵੇਂ ਹੁਣ ਆਹ ਜਗ੍ਹਾ ਤੇ ਇਸ ਸਾਈਡ ਤੇ ਆ, ਆਹ ਜਗ੍ਹਾ ਸਾਰੇ ਉਹ ਤੱਕ ਤੁਸੀਂ ਦੇਖਦੇ ਹੋ ਲਾਸਟ ਤੱਕ, ਇਹ ਸਾਰੇ ਸਿਲਵਰ ਔਕ ਤੇ ਤੁਣ ਲਾਇਆ ਲੜੀਵਾਰ ਅਸੀਂ, ਤੇ ਉਸ ਸਾਈਡ ਵੀ ਲਾਇਆ ਸੀ, ਆਹ ਸਾਈਡ ਵੀ ਲਾਇਆ ਸੀ। ਆਹ ਤੁਸੀਂ ਦੇਖਦੇ ਹੋ ਕਿੰਨੇ ਖੜੇ ਆ ਲਾਈਨਾਂ ਦੇ ਵਿੱਚ। ਪਰ ਅਸੀਂ ਇਹ ਬੂਟੇ ਜਦੋਂ ਉਦੋਂ ਕਮਜ਼ੋਰੇ ਸੀਗੇ, ਕਮਜ਼ੋਰੇ ਬੂਟੇ ਨੂੰ ਆਪਾਂ ਨਾ ਨਾਲ ਡੰਡਾ ਜਾਂ ਕੋਈ ਇਦਾਂ ਦਾ ਕੋਈ ਸਹਾਰਾ ਦੇ ਦਿੰਦੇ ਉਹਨੂੰ ਹਨਾ, ਸਹਾਰਾ ਦੇਣ ਦੇ ਲਈ ਹਨਾ ਵੀ ਬੂਟਾ ਇਹ ਪਲ ਜੂਗਾ, ਫਿਰ ਉਸ ਤੋਂ ਬਾਅਦ ਆਪਣੇ ਆਪ ਖੜ ਜਾਣਾ ਜਦੋਂ ਤਣਾ ਬਣ ਗਿਆ। ਅਸੀਂ ਇਦਾਂ ਹੀ ਜਿਵੇਂ ਆਹ ਬੂਟੇ ਆ, ਇਹਨਾਂ ਨੂੰ ਸਹਾਰਾ ਦੇਣ ਲਈ ਤੁਣ, ਸੌਰੀ ਤੁਣ ਨਹੀਂ, ਸਿਲਵਰ ਔਕ, ਇਹਨਾਂ ਨੂੰ ਸਹਾਰਾ ਦੇਣ ਦੇ ਲਈ ਨਾ ਆਹ ਤੁਸੀਂ ਨਾਲ ਦੇਖ ਸਕਦੇ ਡੰਡੇ ਲਾਏ ਸੀ, ਆਹ ਪਏ ਆ ਇਹ ਡੰਡੇ ਸਾਡੇ ਕੋਲੇ। ਉਹ ਡੇਕਾਂ ਖੜੀਆਂ ਨੇ, ਡੇਕਾਂ ਵਰਮੀ ਡੇਕ ਹੁੰਦੀ ਜਿਹੜੀ, ਉਦੋਂ ਅਸੀਂ ਤੋੜ ਲਏ ਗਿੱਲੇ ਤੋੜ ਕੇ ਹਨਾ, ਇਹ ਫਾਲਤੂ ਲਮਕਦੇ ਸੀ। ਜਿਵੇਂ ਆਹ ਖੜੇ ਆ, ਇਹਨੂੰ ਸਹਾਰਾ ਦਿੱਤਾ, ਇਹ ਤਾਂ ਉਹ ਸਾਰੇ ਬੂਟਿਆਂ ਨੂੰ ਸਹਾਰਾ ਦਿੱਤਾ ਹੋਇਆ, ਇਹਨਾਂ ਨੂੰ ਵੀ ਸਹਾਰੇ ਦਿੱਤੇ ਹੋਏ, ਤੁਸੀਂ ਦੇਖ ਸਕਦੇ ਹੋ। ਪਰ ਇੱਕ ਗੱਲ ਹੋਈ, ਸਹਾਰਾ ਦੇਣ ਵਾਲਾ ਕਹਿੰਦੇ ਅੱਜ ਨਵੇਂ ਰੂਪ ਦੇ ਵਿੱਚ ਹੈ। ਇੱਕ ਡੰਡਾ ਗੱਡਿਆ ਹੋਇਆ ਤੁਸੀਂ ਦੇਖ ਸਕਦੇ, ਬਿਲਕੁਲ ਜੜ ਤੋਂ ਦਿਖਾ ਰਿਹਾ, ਦੇਖੋ ਵੈਸੇ ਹੀ ਗੱਡਿਆ ਹੋਇਆ ਇਹਦੇ ਨਾਲ ਆਹ ਵਾਲਾ, ਇਹ ਆਹ ਚੀਜ਼ ਇਹ ਅਸੀਂ ਗੱਡਿਆ ਸੀ। ਪਰ ਤੁਸੀਂ ਅੱਜ ਦੇਖ ਸਕਦੇ ਹੋ ਸਿਲਵਰ ਔਕ ਵੀ ਪੂਰੇ ਬਾਹਰ ਤੇ ਆ, ਤੇ ਗੱਡਿਆ ਹੋਇਆ ਡੰਡਾ ਵੀ ਤੁਸੀਂ ਦੇਖੋ ਤੇ ਫੁਟਾਰ ਕਰ ਗਿਆ। ਆਹ ਦੇਖੋ ਪੱਤੇ ਕੱਢ ਰਿਹਾ ਇਹ, ਉੱਪਰੋਂ ਕਿਨਾਰੀ ਸੁੱਕੀ ਆ ਪਰ ਇਸ ਜਗ੍ਹਾ ਤੋਂ ਇਸਨੇ ਪੱਤੇ ਕੱਢ ਲਿਆ। ਸਿਲਵਰ ਔਕ ਮੈਂ ਸਾਈਡ ਤੇ ਕਰ ਲਿਆ, ਆਹ ਤੁਸੀਂ ਦੇਖ ਰਹੇ ਹੋ ਇਹਨੇ ਪੱਤੇ ਕੱਢ ਲਏ। ਸਹਾਰਾ ਦੇ ਨਾਲ ਰੱਸੀ ਬੰਨੀ ਹੋਈ ਹੈ ਆਹ ਸਿਰਫ ਇੰਨਾ ਕਾਰਨ ਕਿ ਧਰਤੀ ਚੋਂ ਪਾਣੀ ਮਿਲ ਰਿਹਾ। ਉਹ ਗੱਲ ਹੋ ਗਈ, ਕਹਿੰਦੇ ਉੱਗਣ ਵਾਲੇ ਤਾਂ ਉੱਘ ਹੀ ਆਉਂਦੇ ਆ ਸੀਨਾ ਪਾੜ ਕੇ ਪੱਥਰਾਂ ਦਾ। ਕਹਿਣ ਦਾ ਮਤਲਬ ਇਹ ਤੋੜ ਕੇ ਉੱਪਰੋਂ ਚਾਹੇ ਸੁੱਕ ਗਿਆ, ਤੋੜ ਕੇ ਡੰਡਾ ਸਹਾਰਾ ਦੇਣ ਦੇ ਲਿਆ ਸੀ, ਸਹਾਰਾ ਵੀ ਦਿੱਤਾ ਪਰ ਇਹਨੇ ਆਪਣੇ ਆਪ ਨੂੰ ਜਿਉਂਦਾ ਕਰ ਲਿਆ ਬਰਾਬਰ। ਆਹ ਤੁਸੀਂ ਹੁਣ ਅਸੀਂ ਇਹਨੂੰ ਛੇੜਿਆ ਨਹੀਂ, ਪਹਿਲਾਂ ਅਸੀਂ ਅਲੱਗ ਕਰਦੇ ਸੀ ਵੀ ਹੁਣ ਲੋੜ ਨਹੀਂ ਸਹਾਰੇ ਦੀ, ਪਰ ਜਦੋਂ ਅਸੀਂ ਦੇਖਿਆ ਵੀ ਇਹ ਤਾਂ ਫੁੱਟਿਆ ਹੋਇਆ ਹੈ ਨਾ, ਆਹ ਦੇਖੋ, ਤਾਂ ਅਸੀਂ ਇਹਨੂੰ ਹੁਣ ਪੱਟਿਆ ਨਹੀਂ, ਅਸੀਂ ਆਖਿਆ ਇਹਨੂੰ ਇੱਦਾਂ ਹੀ ਖੜਿਆ ਰਹਿਣ ਦੋ ਨਾਲ। ਇਸ ਤਰੀਕੇ ਦੇ ਨਾਲ ਇਹਦੇ ਨਾਲ ਵੀ ਆਹ ਲੱਗਿਆ ਹੋਇਆ, ਤੁਸੀਂ ਦੇਖ ਲਓ ਰੱਸੀ ਨਾਲ ਬੰਨ੍ਹ ਕੇ ਡੰਡਾ। ਪਰ ਇਹਨੂੰ ਵੀ ਤੁਹਾਨੂੰ ਮੈਂ ਦਿਖਾਉਣਾ ਸੀ, ਅੱਜ ਇਹਨੂੰ ਖੁਰਚ ਕੇ ਦੇਖਿਆ ਸੀ, ਇਹ ਵੀ ਹਰੀ ਹੈ ਬਿਲਕੁਲ। ਇਹ ਆਹ ਦੇਖੋ, ਆਹ ਮੈਂ ਉੱਪਰ ਨਹੁੰ ਨਾਲ ਪੱਟਿਆ ਹੋਇਆ, ਆਹ ਵੀ ਹਰੀ ਹੈ, ਤੁਸੀਂ ਦੇਖ ਲਓ। ਕਹਿਣ ਦਾ ਮਤਲਬ ਇਹ ਵੀ ਫੁਟਾਰ ਦੇਊਗੀ। ਆ ਉੱਪਰੋਂ ਇਹਦੀਆਂ ਜਿਹੜੀਆਂ ਫੁਟਾਰ ਵਾਲੀਆਂ ਹੁੰਦੀਆਂ ਨੇ ਜਿੱਥੋਂ ਬੂਟਾ ਪੱਤਾ ਨਿਕਲਦਾ ਹੁੰਦਾ, ਉਹ ਬਿਲਕੁਲ ਕੰਮ ਕਰ ਰਹੀਆਂ। ਕਹਿਣ ਦਾ ਮਤਲਬ ਜਿਹੜਾ ਜਿਹਨੂੰ ਕੁਛ ਧਰਤੀ 'ਚੋਂ ਮਿਲਦਾ ਤਾਂ ਧਰਤੀ 'ਚ ਬੜਾ ਕੁਛ ਹੁੰਦਾ। ਤਾਂ ਇਹ ਚੀਜ਼ ਅੱਜ ਸਾਨੂੰ ਨਵੀਂ ਦੇਖਣ ਨੂੰ, ਸਾਡੇ ਡੰਡੇ ਲੱਗੇ ਹੋਏ ਉਹ ਵੀ ਫੁੱਟ ਗਏ ਸਹਾਰਾ ਦੇਣ ਵਾਲੇ। ਇਹ ਤੋਂ ਵੀ ਬੜੀ ਮਤਲਬ ਇੱਕ ਤਰ੍ਹਾਂ ਦੀ ਸਿੱਖਣ ਵਾਲੀ ਗੱਲ ਹੈ। ਕੁਝ ਕੁ ਸੁੱਕੇ ਵੀ ਹੈ, ਜਿਵੇਂ ਹੁਣ ਆਹ ਵੀ ਲੱਗਿਆ ਸਹਾਰਾ ਸੀ, ਇਹ ਹੁਣ ਆਪਣੇ ਆਪ ਤੋਂ ਹੁਣ ਖੜ ਚੁੱਕਿਆ ਦੇਖੋ ਹੁਣ ਇਹ ਪਰ ਇਹ ਸੁੱਕ ਗਿਆ ਇਹ ਮੇਰਾ ਖਿਆਲ ਆ ਸੀ, ਹਾਂ ਇਹ ਸੁੱਕ ਚੁੱਕਿਆ ਜੀ, ਇਹ ਸੁੱਕ ਚੁੱਕਿਆ। ਇੱਦਾਂ ਅਸੀਂ ਡੰਡਿਆਂ ਨਾਲ ਸਹਾਰੇ ਦਿੱਤੇ ਸੀ।